ਲਓ ਜੀ, ਅੱਜ ਆਪਾਂ ਖੜ੍ਹੇ ਪਿੰਡ ਜਮਸ਼ੇਰ ਖਾਸ ਦੇ ਵਿੱਚ। ਸੋ ਅੱਜ ਪਿੰਡ ਦਾ ਮੁੰਡਾ ਫੁੱਟਬਾਲ ਦਾ ਮੈਚ ਖੇਲ ਕੇ ਆ ਰਿਹਾ। ਸੋ ਉਹਦੇ ਮਾਣ ਸਨਮਾਨ ਲਈ ਸਾਰੇ ਪਿੰਡ ਦੇ ਨਗਰ ਵਾਸੀ ਆਏ ਆ, ਉਹਨਾਂ ਦੇ ਪਰਿਵਾਰ ਮੈਂਬਰ ਆਏ ਆ। ਸੋ ਮੁੰਡੇ ਦਾ ਉਤਸ਼ਾਹ ਵਧਾਉਣਾ ਚਾਹੀਦਾ ਰਲ ਮਿਲ ਕੇ ਸਾਰੇ ਜਣਿਆਂ ਨੂੰ ਆਪਾਂ ਨੂੰ। ਸੋ ਆਹ ਦਿਖਾਓ ਜੀ, ਫੈਮਿਲੀ ਮੈਂਬਰ ਖੜ੍ਹੇ ਆ ਹਾਰ ਲੈ ਕੇ। ਕਾਲਾ ਆ ਗਿਆ ਸਾਰੇ ਬੱਚੇ ਹਾਰ ਲੈ ਕੇ।
ਹਾਂ, ਹੁਣ 50 ਢੋਲ ਇੱਧਰ ਆ ਕਾਕਾ ਮੋਰੇ।
ਲਓ ਵੀ ਪਿੰਡ ਜਮਸ਼ੇਰ ਖਾਸ ਦੇ ਵਿੱਚ ਮੁੰਡਾ ਫੁੱਟਬਾਲ ਦਾ ਮੈਚ ਜਿੱਤ ਕੇ ਆਇਆ ਆਪਣੇ ਸਟੇਟ ਲੈਵਲ ਤੇ। ਸਰਪੰਚ ਸਾਹਿਬ ਵੱਲੋਂ, ਪੂਰੇ ਪਿੰਡ ਵੱਲੋਂ ਬਹੁਤ ਮਾਣ ਸਨਮਾਨ ਕੀਤਾ ਗਿਆ ਮੁੰਡੇ ਦਾ। ਸੋ ਆਓ ਸਾਰੇ ਬੱਚਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਸਪੋਰਟਸ ਦੇ ਵਿੱਚ ਆਪਾਂ ਜਾਈਏ ਤਾਂ ਕਿ ਪਿੰਡ ਦਾ ਨਾਂ ਬਣੇ, ਨਸ਼ਿਆਂ ਤੋਂ ਬੱਚੇ ਦੂਰ ਰਹਿਣ।
ਸਿੱਧਾ ਬਹੁਤ ਸਿੱਧਾ
ਹਾਰ ਪੈ ਰਿਹਾ ਨਾਲ ਮੁੰਡੇ ਨੂੰ। ਸਰਪੰਚ ਸਾਹਿਬ ਵੱਲੋਂ ਪੂਰਾ ਮਾਣ ਕੀਤਾ ਗਿਆ ਟੀਮ ਦਾ।
ਆਇਆ ਤਰਕੇ ਆਏ ਤੇ
ਸਿਲਵਰ ਮੈਡਲ ਜਿੱਤਿਆ ਮੁੰਡੇ ਨੇ ਜੀ।
ਚਲਾਇਓ।
ਤੂੰ ਕਿੱਥੇ ਵਿੱਚ ਫਸੀ ਜਾਂਦਾ ਆ?
ਇੱਧਰ ਦਿਓ ਮਾਰਕਾ, ਨਾਮ ਰੋਸ਼ਨ ਕਰਕੇ ਆਇਆ।
ਸੋ ਇਹ ਉਹ ਨੌਜਵਾਨ ਹੈ ਹਰਜੀਤ ਸਿੰਘ,
ਖੇਡ ਦਾ ਮਾਣ, ਇੰਡੀਅਨ ਸਪੋਰਟਸਮੈਨ, ਫੁੱਟਬਾਲ ਦਾ ਮੈਚ ਮੁੰਡਾ ਜਿੱਤ ਕੇ ਆਇਆ ਜੀ।
ਜਿਹੜਾ ਅੱਜ ਪੰਜਾਬ ਦੇ ਨਾਲ ਨਾਲ ਆਪਣੇ ਪਿੰਡ ਦਾ ਨਾਮ ਉੱਚਾ ਕਰਕੇ ਆਇਆ ਆ। ਹੁਣ ਆਸ਼ੀਸ਼ ਬਾਈ, ਬਹੁਤ ਬਹੁਤ ਵਧਾਈਆਂ ਤੈਨੂੰ।
ਮਿੱਠਾ ਕਰਾਇਆ ਜਾ ਰਿਹਾ ਹੈ।
ਪਹਿਲਾਂ ਤਾਂ ਮੂੰਹ ਮਿੱਠਾ ਕਰ ਬਾਈ।
ਆ ਲਓ, ਇਹਦੇ ਬਾਅਦ ਡੈਡੀ ਦਾ ਵੀ ਮੂੰਹ ਮਿੱਠਾ ਕਰਾਈ।
ਆਹ ਕੀ ਬਾਤ ਆ। ਸੋ ਵੀਰ, ਕਿੱਦਾਂ ਦਾ ਰਿਹਾ ਸਫ਼ਰ ਹੈ ਜਿਹੜਾ ਅੱਜ
ਆਸ਼ੂ ਕਿਆ ਪੁੱਤ
ਆ ਲੱਡੂ ਵੰਡਦੇ ਡੱਬੇ ਦੇ ਦੇ ਤੇ ਸਾਰੇ ਓਏ ਪਿੰਦੇ, ਉਹ ਡੱਬੇ ਫੜਾ ਦੇ, ਵੰਡ ਦੂਗਾ ਤੇ
ਤੂੰ ਐਡਾ ਵੱਡਾ ਨਾਮ ਕਮਾ ਕੇ ਆਇਆ ਆ? ਲੱਡੂ ਖਾ ਲਾ, ਫੇਰ ਦੱਸ ਦਈ।
ਆ ਤੂੰ ਹੁਣ ਪੂਰਾ ਕਰ। ਬਹੁਤ ਬਹੁਤ ਵਧਾਈਆਂ ਤੈਨੂੰ।
ਆਓ ਇਹਦੇ ਮਦਰ ਜੀ, ਮੰਮੀ।
ਮੈਡਲ।
ਭੈਣ ਮੇਰੀ, ਇਹ ਭੂਆ ਜੀ, ਇਹ ਭੂਆ ਜੀ ਆ ਮੁੰਡੇ ਦੇ। ਮਾਤਾ ਜੀ, ਉਹਨਾਂ ਨੂੰ ਵੀ ਲੈ ਲਓ ਨਾਲ ਹੀ।
ਉਹ ਚ ਲੱਗੇ ਆ।
ਉਧਰ
ਪਰਵੀਨ ਸਿੰਘ।
ਰਾਜ।
ਹਾਂ, ਤਾਂ ਕੋਦਾ ਲੱਡੂ ਚੱਕੀ ਫਿਰਦਾ। ਸੋ ਆਓ ਜੀ, ਸਿਲਵਰ ਮੈਡਲ ਆ ਜਿਹੜਾ ਅੱਜ ਜਿੱਤ ਕੇ ਆਇਆ ਪੂਰੇ ਪੰਜਾਬ ਲਈ ਬਹੁਤ ਵੱਡੀ ਸ਼ਾਨ ਦੀ ਗੱਲ ਆ, ਵੱਡਾ ਨਾਮ ਕਰਕੇ ਆਇਆ ਮੁੰਡਾ।
ਆ ਲੱਡੂ ਵੰਡਦੇ।
ਸਰਪੰਚ ਸਾਹਿਬ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਸਾਡੇ NRI ਭਰਾ ਇਸ ਨਗਰ ਦੇ, ਸਾਰੇ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਦੇ ਬਾਰੇ ਦੱਸਾਂ ਅੱਜ ਕਿ ਇਹ ਸਾਡਾ ਵੀਰ, ਸਾਡਾ ਬੱਚਾ, 16 ਸਾਲ ਏਜ ਆ, ਆਸ਼ੀਸ਼ ਸਹੋਤਾ। ਇਹ ਸਾਡੇ ਵੱਡੇ ਵੀਰ ਧਰਮਿੰਦਰ ਸਹੋਤਾ ਜੀ, ਇਹਨਾਂ ਦਾ ਬੱਚਾ ਹੈ ਜੀ। ਔਰ ਸਾਡੇ ਨਗਰ ਲਈ ਬਹੁਤ ਮਾਣ ਵਾਲੀ ਗੱਲ ਆ, ਇਹ ਫੁੱਟਬਾਲ ਦੇ ਵਿੱਚ ਨੈਸ਼ਨਲ ਖੇਡ ਕੇ ਆਇਆ ਪੰਜਾਬ ਟੀਮ ਵੱਲੋਂ। ਠੀਕ ਆ ਜੀ?
ਕਿਆ ਬਾਤ ਹੈ।
ਔਰ ਇਹਦੇ ਲਈ ਮੈਂ ਆਵਾਜ਼ ਮਾਰਦਾ, ਸਾਡੇ ਮੁੰਡੇ ਇੱਧਰ ਦਿਖਾਇਓ, ਕੁਲਦੀਪ ਤੇ ਆ ਮੇਰਾ ਵੀਰ, ਜਿਹੜੇ ਕੋਚ ਇਹਨਾਂ ਨੂੰ ਕੋਚਿੰਗ ਦਿੰਦੇ ਆ।
ਆਹ ਕੋਚ ਆ ਬਾਈ।
ਪਹਿਲਾਂ ਤਾਂ ਜੀ ਅਸੀਂ ਕਹਾਂਗੇ ਸਭ ਤੋਂ ਵੱਡੀ ਮੁਬਾਰਕਬਾਦ ਆਪਣੇ ਪੇਰੈਂਟਸ ਨੂੰ, ਜਿਹੜੇ ਬੱਚਿਆਂ ਨੂੰ ਗਰਾਊਂਡਾਂ ਤੋਰਦੇ ਆ। ਮੈਂ ਬੇਨਤੀ ਇਹੀ ਕਰਾਂਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਤੋਰੋ, ਬੱਚੇ ਗਰਾਊਂਡਾਂ 'ਚ ਆਉਣਗੇ ਤੇ ਪਿੰਡ 'ਚ ਨਸ਼ਾ ਮੁੱਕ ਜਾਊਗਾ।
ਬਿਲਕੁਲ ਜੀ, ਬਹੁਤ ਵੱਡੀ ਗੱਲ ਆ।
ਮੈਂ ਇਹੀ ਕਹੂੰਗਾ।
ਇੱਥੇ ਮੈਂ ਦੱਸ ਦਵਾਂ ਕਿ ਜਿਹੜੀ ਆਪਣੀ ਪਿੰਡ ਜਮਸ਼ੇਰ ਖੇੜੇ ਦੀ ਗਰਾਊਂਡ ਆ, ਇਹ ਬੱਚਾ ਉਸੇ ਗਰਾਊਂਡ ਵਿੱਚ ਖੇਡ ਕੇ ਅੱਜ ਸਾਡੇ ਨਗਰ ਦਾ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਕੇ ਆਇਆ। ਔਰ ਮੈਂ ਅੱਜ ਸਾਰੇ ਪਿੰਡ ਨੂੰ ਵਧਾਈ ਦਿੰਦਾ, ਨੌਜਵਾਨ ਬੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਤੋਂ ਸਿੱਖਿਆ ਲੈ ਕੇ ਸਾਰੇ ਜਾਣੇ ਅੱਗੇ ਆਓ। ਸਮੁੱਚੀ ਪੰਚਾਇਤ, ਸਾਰਾ ਨਗਰ, ਸਾਰੇ ਮੋਹਤਬਰ ਸੱਜਣ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਤੱਕ ਸਾਡੇ ਕੋਲ ਸਾਥ ਬਣੇ, ਅਸੀਂ ਸਾਥ ਦੇਵਾਂਗੇ। ਔਰ ਹਰ ਬੱਚਾ ਜਿਹੜਾ ਪਿੰਡ ਦਾ ਸਾਡਾ ਨਾਮ ਰੋਸ਼ਨ ਕਰਕੇ ਆਏਗਾ, ਆਪਣੇ ਮਾਂ-ਬਾਪ ਦਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇਗਾ, ਉਹਦੀ ਇਦਾਂ ਹੀ ਉਹਦਾ ਸਵਾਗਤ ਹੋਇਆ ਕਰੂ ਪਿੰਡ 'ਚ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਕ ਪੰਚਾਇਤ ਵੱਲੋਂ ਮਾਡਲ ਬਣਾਉਣ ਲੱਗੇ ਆ, ਮੋਮੈਂਟੋ ਬਣਾਉਣ ਲੱਗੇ ਹਾਂ ਅਸੀਂ। ਇੱਕ ਸਾਡੇ ਮੇਲਾ ਹੋਣ ਲੱਗਾ ਜਿਹੜਾ 22 ਫਰਵਰੀ ਨੂੰ ਹੋਣਾ, ਜਿਹੜਾ ਸੁੱਚਾ ਰੰਗੀਲਾ ਜੀ ਕਰਾ ਰਹੇ ਆ, ਉਹਦੇ ਵਿੱਚ ਜਿਹੜੇ ਪਹਿਲਾਂ ਵੀ ਬੱਚੇ ਜਿਹੜੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਕੇ ਆਏ ਖੇਡਾਂ ਦੇ ਵਿੱਚ, ਇੱਕ ਅਸੀਂ ਜਿਹੜਾ ਪਿੰਡ ਦਾ ਮਾਣ, ਉਹ ਜਿਹੜਾ ਇਨਾਮ ਅਸੀਂ ਰੱਖਾਂਗੇ, ਇਹ ਮੁੰਡੇ ਨੂੰ ਵੀ ਦੇਵਾਂਗੇ। ਤੇ ਜਿਹੜੇ ਪਹਿਲਾਂ ਵੀ ਜਿਹੜੇ ਸਾਡੇ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਪਿੰਡ ਲਈ ਉਪਲਬਧੀਆਂ, ਚਾਹੇ ਦੀਪਾ ਵੀਰ ਆ ਜਿਹੜਾ ਉਹ ਖੇਡ ਕੇ ਆਇਆ।
ਜੀ, ਜੀ, ਜੀ।
ਹੋਰ ਵੀ ਬੱਚੇ, ਇੱਕ ਗੁੜੀਆ ਇੱਥੇ ਸਾਡੀ ਹੈਗੀ ਆ ਪਹਿਲਾਂ, ਸੁਨੈਨਾ, ਪਿਛਲੇ ਸਾਲ ਉਹ ਵੀ ਨੈਸ਼ਨਲ 'ਚ ਖੇਡ ਕੇ ਆਈ ਆ। ਕਿਸੇ ਵੀ ਫੀਲਡ ਵਿੱਚ, ਖੇਡਾਂ ਤੋਂ ਇਲਾਵਾ ਕਿਸੇ ਵੀ ਫੀਲਡ ਵਿੱਚ ਜਿਹੜਾ ਵੀ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੇਗਾ, ਅਸੀਂ ਉਹਨੂੰ ਪਿੰਡ ਦਾ ਮਾਣ ਦੇ ਨਾਮ ਇੱਕ ਅਵਾਰਡ ਦੇ ਨਾਲ ਸਨਮਾਨਿਤ ਕਰਿਆ ਕਰਾਂਗੇ। ਮੈਂ ਸਾਰੇ ਇਸ ਪਰਿਵਾਰ ਨੂੰ ਵਧਾਈ ਦਿੰਦਾ ਕਿ ਇਹਨਾਂ ਨੂੰ, ਇਹ ਬੱਚੇ ਤੋਂ ਤਾਂ ਬੱਚੇ ਸਿੱਖਣ, ਇਹਨਾਂ ਦੇ ਮਾਂ-ਬਾਪ ਤੋਂ ਵੀ ਸਿੱਖਣ।
ਬਿਲਕੁਲ ਜੀ।
ਕਿਉਂਕਿ ਜਦੋਂ ਸੋਚ ਬਦਲਦੀ ਹੈ ਨਾ, ਫਿਰ ਬੱਚੇ ਵੀ ਬਦਲਦੇ ਆ, ਬੱਚਿਆਂ ਦਾ ਰਹਿਣਾ ਸਹਿਣਾ ਬਦਲਦਾ, ਘਰ ਦਾ ਰਹਿਣਾ ਸਹਿਣਾ ਬਦਲਦਾ ਤੇ ਘਰ ਦੀਆਂ ਜਿਹੜੀਆਂ ਲੀਹਾਂ ਵੀ ਬਦਲਦੀਆਂ। ਆਹ ਬੱਚੀ ਸਾਡੀ ਸੁਨੈਨਾ, ਇਹ ਪਿਛਲੇ ਸਾਲ ਇਹ ਵੀ ਸਾਡੇ ਪਿੰਡ ਦਾ ਨਾਮ, ਇਹ ਲਈ ਵੀ ਜ਼ੋਰਦਾਰ ਇੱਕ ਵਾਰ ਤਾੜੀਆਂ। ਸਾਰਿਆਂ ਨੂੰ, ਸਾਰੇ ਨਗਰ ਵਾਸੀਆਂ ਨੂੰ ਫੇਰ ਤੋਂ ਦੁਬਾਰਾ ਵਧਾਈਆਂ। ਔਰ ਇਸ ਪਰਿਵਾਰ ਨੂੰ ਸਾਡੇ ਵੀਰ ਧਰਮਿੰਦਰ ਸਹੋਤਾ ਜੀ, ਕੱਲੀ ਗੇਮ ਦੇ ਵਿੱਚ ਤੁਸੀਂ ਇਹ ਦੇਖੋ, ਇੱਕ ਤਾਂ ਪਿੰਡ ਦਾ ਮਾਣ ਮਿਲ ਰਿਹਾ, ਦੂਸਰਾ ਪਰਿਵਾਰ ਦੇ ਵਿੱਚ, ਪੰਜਾਬ ਦੇ ਵਿੱਚ ਨੈਸ਼ਨਲ ਲੈਵਲ ਤੇ ਸਾਡਾ ਨਾਮ ਰੋਸ਼ਨ ਹੋ ਰਿਹਾ, ਤੀਸਰਾ ਤੁਹਾਡੀਆਂ ਰਿਸ਼ਤੇਦਾਰੀਆਂ ਦੇ ਵਿੱਚ ਕੱਲ੍ਹ ਨੂੰ ਵਿਆਹ ਸ਼ਾਦੀ ਚੰਗੇ ਘਰ ਹੋਣਗੇ, ਤੁਹਾਨੂੰ ਚੰਗੀ ਲੀਹ ਮਿਲ ਜੂ। ਦੇਖੋ ਅੱਜ ਕਿੰਨੇ ਖਿਡਾਰੀ ਆਪਣੇ ਪੁਲਿਸ ਮੁਲਾਜ਼ਮ ਆਪਾਂ ਦੇਖਦੇ ਹਾਂ, ਕੋਈ ਫੁੱਟਬਾਲ 'ਚ, ਕੋਈ ਵਾਲੀਬਾਲ 'ਚ, ਜਾਂ ਸਾਡੇ ਕ੍ਰਿਕਟ ਵਾਲੇ ਵੀ ਹੈਗੇ ਜਿਹੜੇ ਕਈ, ਉਹ ਕਿਹੜੇ ਕਿਹੜੇ ਲੈਵਲ ਤੇ ਪਹੁੰਚ ਗਏ। ਆਰਥਿਕ ਪੱਖੋਂ ਵੀ ਤੁਸੀਂ ਜੇ ਗੇਮ ਨੂੰ ਚੁਣਦੇ ਹੋ, ਮੇਰੇ ਕਹਿਣ ਤੋਂ ਭਾਵ ਆਰਥਿਕ ਪੱਖੋਂ ਵੀ ਤੁਸੀਂ ਮਜ਼ਬੂਤ ਹੁੰਦੇ ਆ, ਤੁਹਾਡੇ ਘਰ ਦੀਆਂ ਲੀਹਾਂ ਜਿਹੜੀਆਂ ਬਦਲੀਆਂ ਜਾਂਦੀਆਂ। ਸੋ ਅਖੀਰ ਦੇ ਉੱਤੇ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦਾ ਹੋਇਆ ਮੈਂ ਬੇਨਤੀ ਕਰਦਾ ਕਿ ਆਪਾਂ ਇਸ ਬੱਚੇ ਨੂੰ, ਜਿਹੜੇ ਪਿੰਡ ਦੇ ਹੋਰ ਬੱਚੇ ਆ, ਰੋਲ ਮਾਡਲ ਸਮਝ ਕੇ ਆਪਾਂ ਆਹ ਗਰਾਊਂਡ 'ਚ ਜਾਇਆ ਕਰੋ ਔਰ ਖੇਡਾਂ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੀਰ ਦੇ ਵਿੱਚ ਆਹ ਬੱਚੇ ਨੂੰ ਜਿਹੜਾ ਮੈਡਲ ਲੈ ਕੇ ਆਇਆ, ਇਹ ਤਾੜੀਆਂ ਇੱਕ ਵਾਰ ਜ਼ੋਰਦਾਰ, ਇਹ ਸਾਡਾ ਨਾਮ ਪਿੰਡ ਦਾ ਰੋਸ਼ਨ ਕਰਕੇ ਆਇਆ।
ਬਿਲਕੁਲ ਜੀ, ਆਹ ਜਿਹੜਾ ਮੈਡਲ ਆ, ਇਹਨੇ ਬੜੀ ਜਿੰਦ ਜਾਨ ਲਾਈ ਹੈ ਇਸ ਨੌਜਵਾਨ ਨੇ। ਆਸ਼ੀਸ਼, ਕਿੱਦਾਂ ਲੱਗ ਰਿਹਾ ਢੋਲਾਂ ਦੇ ਨਾਲ ਇੰਨੇ ਇੰਨੇ ਹਾਰ ਪਾ ਕੇ ਲੋਕਾਂ ਦੀ ਜ਼ਿੰਦਗੀ ਨਿਕਲ ਜਾਂਦੀ ਇਹਨਾਂ ਹਾਰਾਂ ਲਈ, ਇਸ ਜਿਹੜੀ ਅੱਜ ਪਦਵੀ ਤੇ ਪਹੁੰਚਾ ਆ, ਤੈਨੂੰ ਕਿੱਦਾਂ ਫੀਲ ਹੋ ਰਿਹਾ ਆ? ਹੈਂ? ਕਿੱਦਾਂ ਦਾ ਘਰਦਿਆਂ ਦਾ ਸਪੋਰਟ ਕਿੱਦਾਂ ਦੀ ਹੁੰਦੀ? ਤੂੰ ਆਪਣੇ ਮੂੰਹੋਂ ਦੱਸ ਇੱਕ ਵਾਰ, ਸਾਰੇ ਸੁਣਨਾ ਚਾਹੁੰਦੇ ਆ। ਵਧੀਆ ਹੁੰਦੀ ਆ। ਕਦੀ ਰੋਕਦੇ ਘਰ ਦੇ ਕਿ ਡੰਡੇ ਨਾਲ ਭੇਜਦੇ ਬਾਪੂ ਜੀ, ਚੱਲ ਬਈ ਗਰਾਊਂਡ ਤੇ ਚੱਲ, ਟਾਈਮ ਹੋ ਗਿਆ? ਡੰਡੇ ਨਾਲ ਭੇਜਦੇ ਆ। ਕਿਆ ਬਾਤ ਆ। ਭਾਜੀ, ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਅੱਜ ਏਡਾ ਵੱਡਾ ਮਾਣ? ਸ਼ਾਇਦ ਮਾਂ ਬਾਪ ਅੱਜ ਕੱਲ੍ਹ ਰੋਂਦੇ ਆ ਨਸ਼ਿਆਂ ਕਰਕੇ ਬੱਚਿਆਂ ਨੂੰ ਨਾ, ਤੁਹਾਡਾ ਬੱਚਾ ਤੁਹਾਡਾ ਵੀ ਮਾਣ ਪੂਰੇ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਅੱਜ ਨਾ ਚਮਕਾ ਕੇ ਆਇਆ ਪਿੰਡ ਦੇ ਨਾਲ ਨਾਲ। ਤੁਹਾਨੂੰ ਕਿੱਦਾਂ ਦਾ ਦਿਲੋਂ ਅੰਦਰੋਂ ਜਿਹੜੇ ਨਾ ਭਾਵ ਹੈ, ਸੁਣਨਾ ਚਾਹੁੰਦੇ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੱਚਾ ਮੈਂ ਕਹਿੰਦਾ ਸਾਰਿਆਂ ਦਾ ਵਧੀਆ ਹੋਣ।
ਹਾਂਜੀ, ਬਿਲਕੁਲ।
ਜਿੱਦਾਂ ਦਾ ਮੇਰਾ ਬੇਟਾ, ਰੱਬ ਸਾਰਿਆਂ ਦਾ ਬੇਟਾ ਹੋਣ ਇਦਾਂ ਦੇ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਅੱਜ ਕੱਲ੍ਹ ਨਸ਼ੇ ਦੀ ਦੁਨੀਆ ਤੇ ਸਾਰੇ ਜਾ ਰਹੇ ਆ ਤੇ ਇਹ ਤੋਂ ਸਿੱਖਿਆ ਲੈਣੀ ਚਾਹੀਦੀ। ਜੇ ਅੱਜ 100 ਬੱਚਾ ਦੇਖੂਗਾ ਤਾਂ ਕਮ ਸੇ ਕਮ 50 ਬੱਚਿਆਂ ਤੇ ਤਾਂ ਅਸਰ ਹੋਊਗਾ ਕਿ ਨਹੀਂ ਵੀ ਅਸੀਂ ਵੀ ਇਦਾਂ ਦੇ ਬਣੀਏ। ਕਿਉਂ ਜੀ? ਬਸ ਜੀ, ਮੈਂ ਇਹੀ ਬਹੁਤ ਕਹਿਣਾ, ਅੱਜ ਮੈਨੂੰ ਖੁਸ਼ੀ ਬਹੁਤ ਹੈ ਜੀ।
ਨਹੀਂ, ਬਹੁਤ ਵੱਡੀ ਗੱਲ ਆ। ਸਾਡੇ ਕੋਲ ਸਾਡਾ ਮਾਨਾ ਵੀਰ ਪਹੁੰਚਿਆ। ਮਾਨਾ ਬਾਈ, ਕੀ ਹਾਲ ਚਾਲ ਜੀ?
ਮੈਂ ਨਾ ਅੱਜ ਸਾਡੇ ਇੱਥੇ ਸਾਥੀ ਆ, ਬੜਾ ਬੜਾ ਖੁਸ਼ੀ ਦਾ ਮੌਕਾ, ਕਿਉਂਕਿ ਬਾਹਲੇ ਲੰਬੇ ਸਮੇਂ ਤੋਂ ਨਾ ਅਸੀਂ ਇੱਕ ਨਾ ਜਿਹੜਾ ਸਾਡਾ ਨਸ਼ਿਆਂ ਦਾ ਟੈਗ ਸਾਡੇ ਪਿੰਡ ਤੇ ਲੱਗਾ ਹੋਇਆ ਆ ਜਾਂ
ਆ ਜਾ ਇੱਥੇ। ਨਹੀਂ, ਨਹੀਂ, ਰਹਿਣ ਦਿਓ, ਰਹਿਣ ਦਿਓ।
ਹਾਂਜੀ, ਹਾਂਜੀ,
ਲੋਕ ਕਰਦੇ ਇਦਾਂ ਦੇ ਬੱਚੇ ਜਦੋਂ ਗਾਂਹ ਨਿਕਲਦੇ ਆ ਨਾ, ਉਦੋਂ ਪਿੰਡ ਦਾ ਨਾਂ ਜਦੋਂ ਨੈਸ਼ਨਲ ਲੈਵਲ ਤੇ ਨਿਕਲਦਾ, ਨਾਲ ਨਾਲ ਅਸੀਂ ਬੜੇ, ਮੈਂ ਤੇ ਅਸੀਂ, ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਮੈਂ ਪਰਿਵਾਰ ਦੇ ਲਈ ਕੀ ਸ਼ਬਦ ਵਰਤਾਂ ਜਾਂ ਪਿੰਡ ਦੇ ਲਈ ਜਾਂ ਪਿੰਡ ਦੀ ਗਰਾਊਂਡ ਦੇ ਲਈ ਕੀ ਸ਼ਬਦ ਵਰਤਾਂ, ਕਿਉਂਕਿ ਉਹ ਗਰਾਊਂਡ ਦੇ ਵਿੱਚੋਂ ਜੰਮਦੇ ਪਲਦੇ, ਕਿਉਂਕਿ ਸਾਡੇ ਲਈ ਮੰਦਰ ਮਸਜਿਦ ਖਿਡਾਰੀਆਂ ਦੇ ਲਈ ਜਿਹੜਾ ਆ ਉਹ ਗਰਾਊਂਡ ਹੈ ਨਾ।
ਗਰਾਊਂਡ ਹੀ ਹੁੰਦੀ, ਬਿਲਕੁਲ, ਬਿਲਕੁਲ ਜੀ।
ਤੇ ਉਸ ਗਰਾਊਂਡ ਚੋਂ ਨਿਕਲ ਕੇ ਅੱਜ ਸਾਡੇ ਪਿੰਡ ਦਾ ਨਾਂ ਐਡੇ ਵੱਡੇ ਲੈਵਲ ਦੇ ਉੱਤੇ ਕੀਤਾ। ਮੈਂ ਪਿੰਡ ਦੀ ਸਮੂਹ ਪੰਚਾਇਤ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਜਦੋਂ ਬੱਚਿਆਂ ਦਾ ਸਵਾਗਤ ਮੌਜੂਦਾ ਪੰਚਾਇਤਾਂ ਕਰਦੀਆਂ ਆ, ਪੰਚ ਸਰਪੰਚ ਤੇ ਪੂਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਕਰਦੇ ਆ, ਉੱਥੇ ਜਿੱਥੇ ਨਾਲ ਨਾਲ ਬੱਚੇ ਦਾ ਮਾਣ ਵੱਧਦਾ, ਮਾਪਿਆਂ ਦਾ ਵੀ ਵੱਧਦਾ। ਉਹਦੇ ਨਾਲ ਇਹ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੱਚਿਆਂ ਨੂੰ ਵੀ ਵੱਧ ਤੋਂ ਵੱਧ, ਕਿਉਂਕਿ ਪੰਜਾਬ ਨੈਸ਼ਨਲ ਟੀਮ ਵੱਲੋਂ ਜਿਹੜਾ ਇਹ ਖੇਡ ਕੇ ਆਇਆ ਔਰ ਅੰਡਰ 17 ਦੇ ਵਿੱਚ ਜਿਹੜਾ ਰਨਰ ਅਪ ਰਿਹਾ ਆ। ਔਰ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਮੇਰੇ ਵੱਲੋਂ ਜਿੰਨਾ ਵੱਧ ਤੋਂ ਵੱਧ ਇਹਨਾਂ ਨੂੰ ਹੋਰ ਮੇਰੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਆ ਜਾਂ ਕਿਸੇ ਵੱਲੋਂ ਗਾਈਡੈਂਸ ਦੀ ਲੋੜ ਆ। ਵੈਸੇ ਤਾਂ ਖੁਦ ਪਿੰਦਾ ਭਾਜੀ ਤਾਂ ਇਹ ਸਾਡੇ ਨਾਲੋਂ ਵੀ ਜ਼ਿਆਦਾ, ਕਿਉਂਕਿ ਸਪੋਰਟਸ ਨਾਲ ਜੁੜੇ ਹੋਏ ਆ ਖੁਦ, ਇਹ ਜਿਵੇਂ ਨਾਲ ਜਿਮ ਵਗੈਰਾ ਜਾਂਦੇ ਆ, ਸਪੋਰਟਸ ਬਾਰੇ ਜ਼ਿਆਦਾ ਨੌਲੇਜ ਇਹਨਾਂ ਨੂੰ। ਪਰ ਜਿੱਥੇ ਵੀ ਪੂਰੀ ਪੰਚਾਇਤ ਇਹਨਾਂ ਦੇ ਨਾਲ ਖੜ੍ਹੀ ਆ, ਸਾਰਾ ਪਿੰਡ ਇਹਨਾਂ ਦੇ ਨਾਲ ਖੜ੍ਹਾ ਆ। ਔਰ ਅੱਜ ਜਿੱਥੇ ਇਹਨਾਂ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਉੱਥੇ ਸਾਡਾ ਵੀ ਫਰਜ਼ ਬਣਦਾ ਕਿ ਜਿੱਥੇ ਕਿਤੇ ਸਾਡੀ ਇਹਨਾਂ ਨੂੰ ਲੋੜ ਪੈਂਦੀ ਆ, ਚਾਹੇ ਉਹ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਬੱਚੇ ਨੇ ਖੇਡਣ ਜਾਣਾ ਆ, ਕਿਸੇ ਵੀ ਹੈਲਪ ਦੀ, ਵਿੱਤੀ ਸਹਾਇਤਾ ਦੀ ਲੋੜ ਪੈਂਦੀ, ਅਸੀਂ ਸਾਰਿਆਂ ਦੇ ਨਾਲ ਖੜ੍ਹੇ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਛੋਟੀ ਜਿਹੀ ਬੇਨਤੀ ਇੱਕ ਦੁਬਾਰਾ, ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਆ, ਕਿਸੇ ਨੇ ਜਾਣਾ ਨਹੀਂ, ਆਪਾਂ ਇੱਦਾਂ ਹੀ ਇਹਨੂੰ ਬੱਚੇ ਨੂੰ ਢੋਲ ਦੇ ਨਾਲ ਘਰ ਛੱਡ ਕੇ ਆਉਣਾ। ਔਰ ਜੋ ਮਾਨੇ ਵੀਰ ਨੇ ਇੱਕ ਗੱਲ ਕੀਤੀ, ਉਹਦੇ ਵਿੱਚੋਂ ਗੱਲ ਨਿਕਲ ਕੇ ਆਈ ਕਿ ਆਪਾਂ ਜਿੱਦਾਂ ਗਰਾਊਂਡਾਂ ਬਣਾ ਰਹੇ ਹਾਂ, ਹੁਣ ਪੰਜਾਬ ਸਰਕਾਰ ਵੀ ਗਰਾਊਂਡਾਂ ਬਣਾ ਰਹੀ, ਅਸੀਂ ਦੁਆਬੇ ਦੇ ਵਿੱਚ ਮੈਂ ਦੇਖ ਰਿਹਾ 571 ਗਰਾਊਂਡਾਂ ਮੇਰੇ ਕੋਲ ਜ਼ਿੰਮੇਵਾਰੀ ਆ। ਮੈਂ ਜਿੱਥੇ ਤੱਕ ਇਹ ਵੀਡੀਓ ਜਾਵੇ ਹਰੇਕ ਪੰਚਾਇਤ ਨੂੰ, ਔਰ ਜਿੱਥੇ ਜਿੱਥੇ ਗਰਾਊਂਡਾਂ ਬਣੀਆਂ, ਇਹ ਗਰਾਊਂਡਾਂ ਬਣਾਈਆਂ ਸਫਲ ਤਾਂ ਹੀ ਹੋਣੀਆਂ ਜੇ ਆਪਾਂ ਬੱਚਿਆਂ ਦਾ ਉਤਸ਼ਾਹ ਵਧਾਵਾਂਗੇ।
ਜੇ ਬੱਚੇ
ਹਰੇਕ ਪੰਚਾਇਤ ਨੂੰ ਔਰ ਹਰੇਕ ਪਿੰਡ ਦੇ ਮੋਹਤਬਰਾਂ ਨੂੰ, NRIਆਂ ਨੂੰ ਅੱਗੇ ਆਉਣਾ ਚਾਹੀਦਾ ਕਿ ਜਿਹੜਾ ਆਪਣੇ ਪਿੰਡ ਦਾ ਬੱਚਾ ਕੋਈ ਇੱਦਾਂ ਨਾਮ ਰੋਸ਼ਨ ਕਰਕੇ ਆਉਂਦਾ, ਉਹਨਾਂ ਦਾ ਜ਼ੋਰਦਾਰ ਜਿਹੜਾ ਆਪਾਂ ਸਵਾਗਤ ਕਰੀਏ, ਤਾਂ ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚਿਆਂ ਵਿੱਚ ਵੀ ਉਤਸ਼ਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ,
ਕੁੜੀ ਮਾੜੇ ਆਪ ਹੀ ਜਿੱਤ ਗਏ, ਜਿੱਤ ਗਏ ਨਾ ਬੋਲਦੇ ਆ।
ਉਹ ਵੱਡੀ ਰੌਣਕ ਲੱਗੀ ਹੋਈ ਆ ਪਿੰਡ ਦੇ ਵਿੱਚ।
ਚੱਲੀਏ ਜੀ।
ਢੋਲ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਨੌਜਵਾਨ ਦਾ।
ਵਾਲੀਆ ਸਾਹਿਬ, ਆਓ ਯਾਰ, 5 ਮਿੰਟ ਆਓ ਅੱਗੇ ਨੂੰ।
ਹਾਂਜੀ, ਇੱਕ ਮਿੰਟ ਭਾਜੀ।
ਫੁੱਲ ਦੇ ਸਿੱਟੀ ਉੱਤੇ ਹੋਰ ਦੇ ਆ।
ਛੋਟੀ ਉਮਰ ਤੇ ਵੱਡੀਆਂ ਗੱਲਾਂ। 4 ਸਾਲ ਦਾ, ਬਹੁਤ ਵੱਡੀ ਗੱਲ ਹੈ ਬਈ।
ਛੋਟੀਆਂ ਛੋਟੀਆਂ ਕਿੱਟਾਂ ਸਾਂਭ ਕੇ ਹੀ ਰੱਖੀਆਂ ਵੀ ਇਹਦੇ ਨਾਲ।
ਅੱਛਾ, ਉਹ ਵੀ ਜ਼ਰੂਰ ਦੇਖਾਂਗੇ, ਜ਼ਰੂਰ ਦੇਖਾਂਗੇ। ਅੱਜ ਦਿਖਾਈਓ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿੱਟਾਂ ਦਿਖਾਵਾਂਗੇ।
ਮੈਡਲ ਦੇਖੋ।
ਆਹ ਦੇਖੋ ਮੈਡਲ, ਆਹ ਮੈਡਲ।
ਆਹ ਉਹ ਮੈਡਲ ਆ ਜਿਹੜੇ ਨੌਜਵਾਨ ਦੇ, ਦੇਖੋ, ਅੱਜ ਤੱਕ ਜਿੱਤੇ ਹੋਏ ਆ ਸਾਰੇ, ਜੜਾ ਕੇ ਘਰਦਿਆਂ ਨੇ ਰੱਖੇ ਹੋਏ ਆ ਜੀ। ਦੇਖੋ ਫਰੇਮ, ਸੋਹਣਾ ਫਰੇਮ ਬਣਾਇਆ ਹੋਇਆ ਆ।
ਦੇ ਕੋਲ ਹੁੰਦਾ ਨਾ। ਅੱਜ ਤੁਸੀਂ ਸਾਰੇ ਉਤਸ਼ਾਹ ਦੇ ਨਾਲ ਇਹ ਬੱਚੇ ਦਾ ਮਾਣ ਕਰਨ ਆਏ ਆ। ਪਰਮਾਤਮਾ ਕਰੇ ਤੁਹਾਡੇ ਵੀ ਬੱਚੇ ਇਦਾਂ ਹੀ ਆਉਣ ਤੇ ਅਸੀਂ ਸਾਰੀ ਪੰਚਾਇਤ ਉਹਨਾਂ ਦਾ ਇਦਾਂ ਹੀ ਸਵਾਗਤ ਕਰਦੇ ਰਹੀਏ। ਸਾਰੇ ਆਪਾਂ ਰਲ ਮਿਲ ਕੇ ਸਾਰੇ ਨਗਰ ਵਾਸੀ ਬੱਚਿਆਂ ਦਾ ਸਵਾਗਤ ਕਰੀਏ, ਇਦਾਂ ਉਤਸ਼ਾਹ ਵਧੇ, ਕੋਈ ਵੀ ਕਿਸੇ ਵੀ ਫੀਲਡ ਵਿੱਚੋਂ ਆਉਂਦਾ ਨਾ। ਤੇ ਆਪਾਂ ਦੇਖੋ, ਹੈ ਕੁਛ ਨਹੀਂ, ਨਾ ਕੋਈ ਦੇ ਗਿਆ ਨਾ ਕੋਈ ਲੈ ਗਿਆ, ਇੱਕ ਬਸ ਮਾਣ ਸਨਮਾਨ ਆ। ਜਿੰਨਾ ਮਾਣ ਸਨਮਾਨ ਬੱਚਿਆਂ ਦਾ ਹੋਊਗਾ, ਉਨਾ ਹੀ ਉਤਸ਼ਾਹ ਹੋਰ ਬੱਚਿਆਂ ਨੂੰ ਵਿੱਚ ਦੇਖ ਕੇ ਵਧੇਗਾ। ਸੋ ਸਾਰੇ ਜਿੰਨੇ ਵੀ ਇੱਥੇ ਚੱਲ ਕੇ ਆਏ ਆ, ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਆ, ਸਾਰੇ ਵੱਲੋਂ, ਪਰਿਵਾਰ ਵੱਲੋਂ ਵੀ, ਪੰਚਾਇਤ ਵੱਲੋਂ ਵੀ। ਧੰਨਵਾਦ ਜੀ ਸਾਰਿਆਂ ਦਾ।